ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ, ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ, ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ, ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ, ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ, ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰ ਰਹੇ ਹੋ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰ ਰਹੇ ਹੋ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।
ਅੱਜ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਸਾਡੇ ਖੇੜਾ ਬਲਾਕ ਸੰਮਤੀ ਦੇ ਵਿੱਚ ਸ- ਬਰਾਸ ਜ਼ੋਨ ਤੋਂ ਜਿਹੜੇ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ Baljinder Singh ਜੀ, ਉਹ ਭਾਰੀ ਬਹੁਮਤ ਨਾਲ ਜਿਹੜਾ ਵੋਟਾਂ ਲੈ ਕੇ ਜੇਤੂ ਕਰਾਰ ਹੋਏ ਨੇ। ਤੋਂ ਅਸੀਂ ਜਿੱਥੇ ਅੱਜ Baljinder Singh ਜੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸਮੁੱਚੇ ਵੋਟਰਾਂ ਦਾ, ਜਿਹੜੇ ਵੋਟਰਾਂ ਨੇ ਵੋਟ ਪਾ ਕੇ ਇਹਨਾਂ ਨੂੰ ਜੇਤੂ ਬਣਾਇਆ, ਉਹਨਾਂ ਦਾ ਉਚੇਚੇ ਤੌਰ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਔਰ ਅਜੇ ਗਿਣਤੀ ਜਿਹੜੀ ਹੈ ਚੱਲ ਰਹੀ ਹੈ, ਜਿਹੜੇ ਜਿਹੜੇ ਜਿਵੇਂ ਜਿਵੇਂ ਅੱਗੇ ਕੈਂਡੀਡੇਟ ਜਿੱਤਣਗੇ ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਮੁੱਚੀ ਸੰਗਤ ਦਾ ਅਸੀਂ ਉਚੇਚੇ ਤੌਰ ਤੇ ਹੱਥ ਬੰਨ੍ਹ ਕੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਵੋਟਾਂ ਦੇ ਵਿੱਚ ਸਹਿਯੋਗ ਦਿੱਤਾ ਔਰ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ Baljinder Singh ਜੀ ਬਰਾਸ ਨੂੰ ਜੇਤੂ ਕਰਾਰ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦਾ ਜੀ ਸਾਰੇ ਵੋਟਰਾਂ ਦਾ ਜਿਨ੍ਹਾਂ ਨੇ ਇੰਨੀ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਦਿੱਤੀ ਹੈ ਅਤੇ ਸਾਰੇ ਦਾ ਚੇਅਰਮੈਨ ਸਾਹਿਬ ਜੀ ਦਾ ਵੀ ਨਾਲ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤਾਂ ਅਸੀਂ ਕਾਮਯਾਬ ਹੋਏ।
ਕੀ ਕੀ ਪਿੰਡਾਂ ਦੇ ਵਿੱਚ ਵਿਕਾਸ ਰਹਿੰਦੇ ਨੇ ਜਿਹੜੇ ਤੁਸੀਂ ਕਰ ਰਹੇ ਹੋ?
ਸਾਡੇ ਪਿੰਡ 'ਚ ਵਿਕਾਸ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਨਾ ਕੋਈ ਸਾਡੇ ਪਿੰਡ ਨੂੰ ਰਸਤਾ ਹੈਗਾ, ਨਾ ਕੋਈ ਸਿਹਤ ਸਹੂਲਤ ਹੈਗੀ ਹੈ ਕੋਈ ਚ- ਅੱਛੀ ਤਰ੍ਹਾਂ ਦੀ, ਨਾ ਸਾਡੇ ਸਕੂਲ ਦਾ ਵੀ ਥੋੜ੍ਹਾ ਜਿਹਾ ਸਿਸਟਮ ਸਹੀ ਨਹੀਂ ਹੈਗਾ। ਇਹ ਸਾਰਾ ਕੁਝ ਅਸੀਂ ਦੇਖ ਕੇ ਅੱਗੇ ਤੋਂ ਅੱਗੇ ਜਿਵੇਂ ਹੋਇਆ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਚੱਲਾਂਗੇ।